ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਪਿਛਲੇ ਦਿਨੀ ਪੱਚੀ ਸੱਤ ਦੋ ਹਜ਼ਾਰ ਚੌਵੀ ਨੂੰ ਮਾਨ ਦੇ ਵਿੱਚ ਸਰਬਸੰਮਤੀ ਨਾਲ ਸਿੰਘ ਸਾਹਿਬਾਨਾਂ ਵੱਲੋਂ ਇਹ ਫੈਸਲਾ ਲਿਆ ਗਿਆ, ਜੋ ਗੁਰਦੁਆਰਾ ਸਾਹਿਬ ਦੇ ਸ੍ਰੀ ਨਿਸ਼ਾਨ ਸਾਹਿਬ ਦੇ ਪਸਾਕੇ ਦੇ ਰੰਗ ਸੰਬੰਧੀ ਸੰਗਤਾਂ ਵਿੱਚ ਦੁਬਿਧਾ ਸੀਗੀ, ਉਹਨੂੰ ਦੂਰ ਕਰਨ ਲਈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ, ਉਹਦੇ ਮੁਤਾਬਕ ਜਿਹੜੇ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਨੇ ਉਹ ਲਗਾਉਣ ਲਈ ਆਦੇਸ਼ ਕੀਤਾ ਗਿਆ। ਸੋ ਇਹ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ ਪੰਦਰਾਂ ਤੇ ਸੀਰੀਅਲ ਨੰਬਰ ਡੱਡੇ ਦੇ ਮੁਤਾਬਕ ਜਿਹੜੇ ਇਹ ਰੰਗ ਨੇ ਸ੍ਰੀ ਨਿਸ਼ਾਨ ਸਾਹਿਬ ਦੇ, ਇਹ ਬਸੰਤੀ ਅਤੇ ਸੁਰਮਖੀ ਹਨ। ਸੋ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਮਾਨਯੋਗ ਸਿੰਘ ਸਾਹਿਬਾਨਾਂ ਦਾ ਜਿਹੜਾ ਇਹ ਆਦੇਸ਼ ਆ, ਇਹਦੇ ਤੇ ਪਾਲਣਾ ਕੀਤੀ ਜਾਊਗੀ ਜੀ।
ਤੇ ਮੈਂ ਮੈਂ ਸਾਹਿਬ, ਜਿਹੜੇ ਦਰਬਾਰ ਸਾਹਿਬ ਵਿਖੇ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਵੀ ਜਿਹੜਾ ਰੰਗ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਹਿ ਸਕਦੇ ਕਿ ਬਦਲਿਆ ਹੋਇਆ ਨਜ਼ਰ ਆਊ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜੋ ਮਾਨਯੋਗ ਸਿੰਘ ਸਾਹਿਬਾਨਾਂ ਦਾ ਫੈਸਲਾ, ਉਹ ਬਿਲਕੁਲ ਇਨ ਬਿਨ ਲਾਗੂ ਹੋਊਗਾ ਜੀ।
ਮਤਲਬ ਦੁਨੀਆ ਭਰ ਦੇ ਜਿੰਨੇ ਵੀ ਗੁਰ ਗੁਰੂ ਘਰ ਨੇ ਸਾਰਿਆਂ ਦੇ।
ਬਿਲਕੁਲ ਜੀ, ਬਿਲਕੁਲ ਜੀ। ਇਹ ਸੱਤ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਇੱਕ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਵੀ ਜੋ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਜਿਹੜਾ ਰੰਗ ਆ, ਉਹ ਸੰਗਤਾਂ ਵਿੱਚ ਜਿਹੜੀ ਇਹ ਦੁਬਿਧਾ ਬਣੀ ਵੀ ਸੀ, ਇਹ ਦੁਬਿਧਾ ਨੂੰ ਦੂਰ ਦੂਰ ਕਰਨ ਲਈ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਇਹ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਗੁਰਦੁਆਰਾ ਸਾਹਿਬਾਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਰੰਗ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਅਨੁਸਾਰ ਲਗਾਇਆ ਜਾਵੇ। ਸੋ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ ਪੰਦਰਾਂ ਸੀਰੀਅਲ ਨੰਬਰ ਡੱਡਾ ਦੇ ਮੁਤਾਬਕ ਜਿਹੜਾ ਇਸ ਪਸਾਕੇ ਦਾ ਜਿਹੜਾ ਰੰਗ ਆ, ਉਹ ਬਸੰਤੀ ਜਾਂ ਸੂਰਜ ਸਰਮਈ ਰੰਗ ਜਿਹੜਾ ਹੋਵੇਗਾ। ਆਉਣ ਵਾਲੇ ਦਿਨਾਂ 'ਚ ਮਾਨਯੋਗ ਸਿੰਘ ਸਾਹਿਬਾਨਾਂ ਦੇ ਵੱਲੋਂ ਜੋ ਇਹ ਆਦੇਸ਼ ਹੋਇਆ, ਉਹਦੀ ਇਹ ਪਾਲਣਾ ਕੀਤੀ ਜਾਊਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰ, ਭਗਵੇ ਰੰਗ ਨੂੰ ਲੈ ਕੇ ਵੀ ਲਿਖਿਆ ਗਿਆ ਕਿ ਸੰਗਤਾਂ ਨੂੰ ਭੁਲੇਖਾ ਪੈਂਦਾ ਰਿਹਾ ਜੀ, ਕੀ ਹੈਗਾ, ਕੀ ਹੈ ਭਗਵੇ ਰੰਗ ਨੂੰ ਲੈ ਕੇ?
ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਜੋ ਆਦੇਸ਼ ਹੋਇਆ, ਬਿਲਕੁਲ ਅਸੀਂ ਇਨ ਬਿਨ ਉਹਦੇ ਮੁਤਾਬਕ ਹੀ ਕਰਨਾ। ਜੋ ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ ਗਿਆ, ਉਹਦੇ ਮੁਤਾਬਕ ਹੀ ਜਿਹੜੇ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਰੰਗ ਆ, ਉਹ ਹੋਵੇਗਾ ਜੀ।
ਸਿੰਘ ਸਾਹਿਬ ਜੀ, ਜਿਹੜਾ ਇਹ ਰੰਗ ਤੁਸੀਂ ਕਹਿ ਰਹੇ ਹੋ ਕਿ ਰਹਿਤ ਮਰਿਆਦਾ, ਇਹਦਾ ਮਤਲਬ ਕਿ ਕਦੋਂ ਤੋਂ ਅ, ਸਿੱਖ ਕੌਮ ਅ, ਦੇਖਦੀ ਆਈ ਆ ਨਿਸ਼ਾਨ ਸਾਹਿਬ ਨੂੰ, ਉਦੋਂ ਦਾ ਇਹਦਾ ਮਤਲਬ ਕਿ ਅ, ਸਿੱਖ ਰਹਿਤ ਮਰਿਆਦਾ ਅਨੁਸਾਰ ਨਹੀਂ ਸੀਗਾ ਤੇ ਅੱਜ ਹੀ ਇਹ ਮਰਿਆਦਾ ਦੇ ਅਨੁਸਾਰ ਹੋਣ ਜਾ ਰਿਹਾ?
ਜੀ। ਨਹੀਂ ਨਹੀਂ, ਜਿਹੜਾ ਪ੍ਰਵਾਨਿਤ ਰੰਗ ਨਾ ਰੰਗ ਨੇ ਉਹ ਪਹਿਲਾਂ ਚੜ੍ਹਦੇ ਰਹੇ ਨੇ, ਜਿਵੇਂ ਨਿਹੰਗ ਸਿੰਘਾਂ ਦੇ ਨੀਲੇ ਚੋਲੇ ਚੜ੍ਹਦੇ ਰਹੇ ਨੇ। ਸੋ ਜਿਹੜੀ ਹੁਣ ਸੰਗਤਾਂ 'ਚ ਦੁਬਿਧਾ ਬਣੀ ਸੀਗੀ, ਉਹਨੂੰ ਦੂਰ ਕਰਨ ਵਾਸਤੇ ਜੋ ਸਿੰਘ ਸਾਹਿਬਾਨ ਦਾ ਫੈਸਲਾ ਆ, ਉਹਨੂੰ ਬਿਲਕੁਲ ਇਨ ਬਿਨ ਲਾਗੂ ਕੀਤਾ ਜਾਊਗਾ।